ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਦੀਵਾਨ ਹਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹੜ੍ਹ ਪੀੜਤਾਂ ਦੇ ਲਈ ਸੰਗਤਾਂ ਦੇ ਵੱਲੋਂ ਵੱਖ-ਵੱਖ ਅਨਾਜ ਸਮੱਗਰੀ ਲੈ ਕੇ ਆ ਰਹੇ ਔਰ ਇੱਥੇ ਇੱਕ ਵੱਡਾ ਟਰੱਕ ਆਇਆ ਹੈ, ਉਹਦੇ ਵਿੱਚੋਂ ਕਾਫੀ ਸਮੱਗਰੀ ਲੈ ਕੇ ਆਏ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿੱਥੋਂ, ਕਿਹੜੇ ਨਗਰ ਚੋਂ ਆਏ ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਹੈ ਜੀ। ਗੁਰਦੁਆਰਾ ਸਿੰਘ ਸਭਾ ਇਕਬਾਲਪੁਰ ਦੇ ਪ੍ਰਧਾਨ ਦੇ ਤੌਰ ਤੇ ਸੇਵਾ ਕਰ ਰਹੇ ਜੀ। ਸੋ ਇਹ ਰੁੜਕੀ ਦੇ ਵਿੱਚ ਹੈ, ਹਰਿਦੁਆਰ ਦੇ ਲਾਗੇ। ਇਹ ਪਿੰਡ ਇਕਬਾਲਪੁਰ ਪੈਂਦਾ ਜੀ। ਤੇ ਉੱਥੇ ਸਾਡਾ ਗੁਰਦੁਆਰਾ ਸਾਹਿਬ ਹੈ ਸਿੰਘ ਸਭਾ, ਤੇ ਉੱਥੇ ਅਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਵੀ ਚਲੋ ਕੁਛ ਰਾਹਤ ਸਮੱਗਰੀ ਆਪਣੇ ਪੰਜਾਬ ਦੇ ਵਾਸਤੇ ਜਿਹੜੀ ਹੈ ਰਾਹਤ ਕਰੀਏ, ਕਿਉਂਕਿ ਸਾਡੇ ਭਰਾ ਜਿਹੜੇ ਹੈ ਹੜ੍ਹ ਪੀੜਤ, ਹੜ੍ਹ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਹੋਏ, ਜ਼ਿਆਦਾ ਪਾਣੀ ਆਉਣ ਕਰਕੇ ਇਸ ਵਾਰੀ। ਸੋ ਜਿੰਨੇ ਵੀ ਨਾਲ ਦੇ ਸਮੂਹ ਗਾਉਂ, ਜਿੰਨੇ ਉੱਥੇ ਸਾਡੇ ਨਾਲ ਦੇ ਪਿੰਡ, ਹਿੰਦੂ ਵੀਰ ਚਾਹੇ ਮੁਸਲਮਾਨ ਵੀਰ ਆ, ਸਾਡੇ ਭਰਾ ਏ ਸ਼ੌਕਤ ਅਲੀ ਤੇ ਹੋਰ ਇੱਕ ਮਾਨ ਸਿੰਘ ਖਾਲਸਾ ਉੱਥੇ ਨਾਲ ਦਾ ਝਬਰੇੜਾ ਸਾਡਾ ਏਰੀਆ, ਇਹਨਾਂ ਦੀ ਵੀ ਇੱਕ ਛੋਟੀ ਗੱਡੀ ਭਰ ਕੇ ਆਈ। ਤੇ ਆਹ ਵੱਡਾ ਟਰੱਕ ਜਿਹੜਾ ਸਾਡੇ ਕੋਈ 20-30 ਪਿੰਡਾਂ ਦੇ ਲੋਕਾਂ ਨੇ ਰਲ ਕੇ ਉਹਨਾਂ ਨੇ ਕਿਹਾ ਜੀ ਪੰਜਾਬ ਬਹੁਤ ਬੁਰੀ ਤਰ੍ਹਾਂ ਡੁੱਬਿਆ ਹੋਇਆ, ਅਸੀਂ ਉਹਨਾਂ ਦੇ ਨਾਲ ਖੜ੍ਹਨਾ ਏ, ਕਿਉਂਕਿ ਉਹਨਾਂ ਦਾ ਮਨ 'ਚ ਇਹ ਸਵਾਲ ਆ ਰਿਹਾ ਕਿ ਅਸੀਂ ਯਾਰ ਕਦੇ ਤੁਹਾਡੇ ਨਾਲ ਖੜ੍ਹੇ ਨਹੀਂ, ਇਹ ਤੁਸੀਂ ਸਾਡੇ ਵਾਸਤੇ ਬਹੁਤ ਕੁਝ ਕੀਤਾ ਤੇ ਅੱਜ ਸਾਡਾ ਸਮਾਂ ਹੈ ਕਿ ਅਸੀਂ ਥੋੜ੍ਹਾ ਜਿਹਾ ਕਰਜ਼ਾ ਆਪਣਾ ਉਤਾਰ ਸਕੀਏ। ਤੇ ਉਹਨਾਂ ਨੇ ਬੜਾ ਉਪਰਾਲਾ ਕੀਤਾ, ਭਰ ਭਰ ਅਨਾਜ ਦੀਆਂ ਟਰਾਲੀਆਂ ਸਾਡੇ ਗੁਰੂ ਘਰ 'ਚ ਆ ਕੇ ਸੁੱਟ ਇਹ ਰਸਦਾਂ ਅਸੀਂ ਆਟਾ ਹੈ ਜਿਹਦੇ 'ਚ ਸਾਰੀ ਰਸਦ ਹੈ ਜੋ ਰਸੋਈ ਦਾ ਹੈ, ਸਾਰਾ ਸਮਾਨ ਹੈ।
ਕਿਹੜੀਆਂ ਕਿਹੜੀਆਂ ਰਸਦਾਂ ਲੈ ਕੇ ਆਏ ਹੋ? ਸਾਰਾ ਸਮਾਨ ਲੋਹੜੀ ਦਾ।
ਹਾਂਜੀ, ਲੋਹੜੀ ਦਾ ਸਾਰਾ ਸਮਾਨ ਹੈ, ਜਿੰਨਾ ਵੀ ਚੀਨੀ ਤੋਂ ਲੈ ਕੇ ਦਾਲ, ਚਾਹ ਪੱਤੀ, ਸਾਰਾ ਕੁਛ, ਨਮਕ ਤੱਕ ਸਾਰਾ ਕੁਛ ਇਹਦੇ 'ਚ ਭਰਿਆ ਪਿਆ ਜੀ। ਸੋ ਸੰਗਤਾਂ ਨੇ ਬਹੁਤ ਉਪਰਾਲਾ ਕਰਕੇ ਉੱਤਰਾਖੰਡ ਤੋਂ ਇੱਥੇ ਪਹੁੰਚਣ ਦੀ ਅਸੀਂ ਜਿਹੜੀ ਮਹਾਰਾਜ ਨੇ ਕਿਰਪਾ ਕਰੀ, ਸਾਨੂੰ ਸੇਵਾ ਦਾ ਬਲ ਬਖਸ਼ਿਆ ਔਰ ਉਹਨਾਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਹੈ ਜੋ ਉੱਤਰਾਖੰਡ ਦੇ ਵਿੱਚ ਜਿਨ੍ਹਾਂ ਨੇ ਕਣ ਕਣ ਦੇ ਕੇ ਸਾਨੂੰ ਇੱਥੇ ਭੇਜਿਆ।
ਤੇ ਮੁਸਲਮ ਭਾਈਚਾਰੇ ਦੇ ਵੀਰ ਵੀ ਪਹੁੰਚੇ ਨੇ ਇੱਥੇ।
मेरा नाम दिलशाद अली है और राहत सामग्री लेकर आए हैं उत्तराखंड से। आपदा पीड़ित थे लोग बाग, देखा, वीडियो में देखा, इस तरह से जब वीडियो, बहुत डरावनी वीडियो आ रखी थी, तो मन में आया कि नहीं, कुछ करना चाहिए। तो हमारे प्रोग्राम बना रात को 10:30 बजे, अपनी टीम को इकट्ठा किया। इकट्ठा करने के बाद हमने अपना एक ग्रुप बनाया। ग्रुप बनाने के बाद हमने उसमें काम करना शुरू किया और 2 से 3 दिन के बीच में हम वहाँ से इधर वापस।
ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹੜ੍ਹਾਂ ਦੀ ਮਾਰ ਥੱਲੇ ਆਏ ਇਲਾਕੇ ਦੀ ਸਾਰ ਲੈਣ ਵਾਸਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਇੱਥੇ ਆਏ ਸੀਗੇ। ਕੁਝ ਪਿੰਡਾਂ 'ਚ ਉਹਨਾਂ ਦੌਰਾ ਕੀਤਾ, ਨਾਲ ਸਾਡੇ ਰਸਦਾਂ ਵੰਡ ਕੇ ਆਏ। ਕੁਝ 'ਚ ਆਪਾਂ ਬਾਅਦ 'ਚ ਟੀਮਾਂ ਬਣਾਈਆਂ, ਪਿੰਡਾਂ ਦੀਆਂ ਲਿਸਟਾਂ ਬਣਾਈਆਂ ਹੋਈਆਂ ਨੇ, ਪਿੰਡਾਂ 'ਚ ਜਾ ਰਹੇ ਹਾਂ, ਘਰ ਘਰ ਜਾ ਕੇ ਰਸਤਾਂ ਦੇ ਕੇ ਆ ਰਹੇ ਲੋੜਵੰਦਾਂ ਨੂੰ। ਕੁਝ ਜਿਹੜੇ ਬਾਹਰ ਤੋਂ ਸੰਗਤਾਂ ਆ ਰਹੀਆਂ ਨੇ, ਉਹ ਇੱਥੇ ਪਹੁੰਚਾ ਰਹੀਆਂ, ਕੁਝ ਪਿੰਡਾਂ 'ਚ ਵੰਡ ਰਹੀਆਂ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਇੱਥੇ ਜਿਹੜੇ ਦਰਬਾਰ ਸਾਹਿਬ ਪਹੁੰਚਾਉਂਦੇ ਆ, ਉਹਨਾਂ ਦੀਆਂ ਕਿੱਟਾਂ ਬਣਾ ਕੇ ਛੋਟੀਆਂ ਛੋਟੀਆਂ ਅਸੀਂ ਪਿੰਡ ਪਿੰਡ, ਘਰ ਘਰ ਜਾ ਕੇ ਬਿਨਾਂ ਪਾਰਟੀ ਬਾਜੀ ਤੋਂ ਸੰਗਤਾਂ ਨੂੰ ਰਸਤਾ ਜਿੰਨੇ ਜੋਗੇ ਹੈਗੇ ਪਹੁੰਚਾ ਰਹੇ ਹਾਂ। ਅੱਗੇ ਤੋਂ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਜੇ ਕਿਸੇ ਵੀਰ ਭਰਾ ਨੇ ਕਿਸਾਨਾਂ ਦੀ ਮਦਦ ਕਰਨੀ, ਉਹ ਬੀਜ ਦੀ, ਖਾਦ ਦੀ ਕਰ ਸਕਦਾ। ਗੁਰਦੁਆਰਾ ਮੈਨੇਜਰ ਸਤਨਾਮ ਸਿੰਘ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਨਾਲ ਸੰਪਰਕ ਕਰ ਸਕਦਾ।
ਰਾਵੀ ਦਰਿਆ ਨੇ ਬੜੀ ਦੂਰ ਦੂਰ ਤੱਕ ਪਿੰਡਾਂ ਦੇ ਵਿੱਚ ਮਾਰ ਕੀਤੀ ਹੈ। ਲੱਖਾਂ ਹੀ ਏਕੜ ਜ਼ਮੀਨ ਜਿਹੜੀ ਹੈ ਇਸ ਟਾਈਮ ਬਰਬਾਦ ਹੋ ਚੁੱਕੀ ਹੈ। ਦੇਖ ਸਕਦੇ ਹੋ, ਦਾਨੀ ਸੱਜਣਾ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦਾ ਅਨਾਜ ਇੱਥੇ ਭੇਜਿਆ ਗਿਆ ਹੈ, ਪਾਣੀ ਹੈ, ਹਰ ਸਬਜ਼ੀਆਂ ਹੈ ਔਰ ਕੁਝ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੀਤਾ ਗਿਆ ਹੈ ਔਰ ਹਰ ਤਰ੍ਹਾਂ ਦਾ ਘਿਓ, ਰਿਫਾਈਨਡ ਤੇਲ ਔਰ ਪਾਣੀ, ਚੋਕਰ, ਰਸਤਾਂ, ਹਰ ਤਰ੍ਹਾਂ ਦੀ ਰਸਤ ਇੱਥੇ ਪਹੁੰਚੀ ਹੋਈ ਹੈ। ਬਹੁਤ ਵੱਡਾ ਦੀਵਾਨ ਹਾਲ ਹੈ ਜੋ ਕਿ ਪੂਰਾ।